ਸਮੇਂ ਦੇ ਸੁਭਾਅ ਵਿੱਚ ਆਸ ਤੇ ਉਮੀਦ ਦੇ ਤੱਤ ਹੁੰਦੇ ਨੇ। ਤਾਂ ਇੱਕ ਵਾਰ ਇੱਕ ਰਾਜਾ ਹੁੰਦਾ ਆ। ਉਹ ਰਾਜਾ ਇੱਕ ਪੰਡਤ ਨੂੰ ਆਪਣੇ ਚਾਪਲੂਸਾਂ ਦੇ ਕਹੇ ਤੇ ਮੌਤ ਦੀ ਸਜ਼ਾ ਸੁਣਾ ਦਿੰਦਾ ਆ। ਪੰਡਤ ਥੋੜ੍ਹਾ ਸਮਝਦਾਰ ਸੀ। ਉਸਨੇ ਕਿਹਾ ਕਿ ਜੇ ਤੁਸੀਂ ਮੈਨੂੰ 1 ਸਾਲ ਦਾ ਸਮਾਂ ਦਿਓ ਤਾਂ ਮੈਂ ਤੁਹਾਡੇ ਘੋੜੇ ਨੂੰ 1 ਸਾਲ ਵਿੱਚ ਉੱਡਣਾ ਸਿਖਾ ਦੇਵਾਂਗਾ। ਰਾਜਾ ਬਹੁਤ ਹੈਰਾਨ ਹੁੰਦਾ ਹੈ, ਕਹਿੰਦਾ ਹੈ ਕਿ ਤੂੰ ਘੋੜੇ ਨੂੰ ਕਿੱਦਾਂ ਉੱਡਣਾ ਸਿਖਾ ਸਕਦਾ ਹੈ? ਤਾਂ ਉਹ ਕਹਿੰਦਾ ਹੈ ਕਿ ਸਿਰਫ 1 ਸਾਲ ਦਾ ਸਮਾਂ ਦਿਓ। ਤਾਂ ਰਾਜਾ ਸੋਚਦਾ ਹੈ ਕਿ 1 ਸਾਲ ਦਾ ਸਮਾਂ ਵੀ ਕਿੰਨੀ ਕੁ ਵੱਡੀ ਚੀਜ਼ ਹੈ, ਚੱਲ ਤੈਨੂੰ 1 ਸਾਲ ਦਾ ਸਮਾਂ ਦੇ। ਤੇ ਰਾਜਾ ਕਹਿੰਦਾ ਹੈ ਕਿ ਜੇ ਤੂੰ 1 ਸਾਲ ਦੇ ਵਿੱਚ ਘੋੜੇ ਨੂੰ ਉੱਡਣਾ ਨਾ ਸਿਖਾ ਸਕਿਆ ਤਾਂ ਤੈਨੂੰ ਇਸ ਤੋਂ ਵੀ ਕੜੀ ਸਜ਼ਾ ਦਿੱਤੀ ਜਾਊਗੀ। ਪੰਡਤ ਉਸ ਦੀ ਗੱਲ ਵਿੱਚ ਹਾਮੀ ਭਰਦਾ ਆ। ਜਦੋਂ ਉਹ ਘਰ ਜਾਂਦਾ ਆ ਤਾਂ ਪੰਡਤ ਦੀ ਘਰਵਾਲੀ ਪੁੱਛਦੀ ਹੈ ਕਿ ਤੁਸੀਂ ਘੋੜੇ ਨੂੰ ਉੱਡਣਾ ਕਿੱਦਾਂ ਸਿਖਾ ਸਕਦੇ ਹੋ, ਤੇ ਉਹ ਵੀ 1 ਸਾਲ ਦੇ ਵਿੱਚ? ਤਾਂ ਪੰਡਤ ਜਵਾਬ ਵਿੱਚ ਕਹਿੰਦਾ ਆ ਕਿ ਸਮੇਂ ਦੇ ਸੁਭਾਅ ਵਿੱਚ ਉਮੀਦ ਤੇ ਆਸ ਦੇ ਤੱਤ ਹੁੰਦੇ ਨੇ। 1 ਸਾਲ ਦੇ ਵਿੱਚ ਬਹੁਤ ਕੁਝ ਹੋ ਸਕਦਾ ਆ। 1 ਸਾਲ ਦੇ ਵਿੱਚ ਹੋ ਸਕਦਾ ਰਾਜਾ ਮਰ ਜਾਵੇ, 1 ਸਾਲ ਦੇ ਵਿੱਚ ਹੋ ਸਕਦਾ ਮੈਂ ਹੀ ਮਰ ਜਾਵਾਂ, 1 ਸਾਲ ਦੇ ਵਿੱਚ ਹੋ ਸਕਦਾ ਉਹ ਘੋੜਾ ਹੀ ਮਰ ਜਾਵੇ, ਜੋ ਚਾਪਲੂਸ ਬੈਠੇ ਨੇ ਉਹੀ ਬਦਲ ਜਾਣ, ਹੋ ਸਕਦਾ ਰਾਜਾ ਹੀ ਬਦਲ ਜਾਵੇ। 1 ਸਾਲ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਘੋੜਾ ਹੀ ਉੱਡਣਾ ਸਿੱਖ ਜਾਵੇ। ਇਸੇ ਤਰ੍ਹਾਂ ਹੀ ਸਮੇਂ ਦੀ ਪਾਵਰ ਨੂੰ ਆਪਾਂ ਅੰਡਰ ਐਸਟੀਮੇਟ ਕਰ ਦਿੰਦੇ ਹਾਂ। ਸਮੇਂ ਵਿੱਚ ਜਿੰਨੀ ਤਾਕਤ ਹੈ, ਉਸ ਤਾਕਤ ਨੂੰ ਅਸੀਂ ਸਮਝਦੇ ਨਹੀਂ। ਅਸੀਂ ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਪਣਾ ਫਿਊਚਰ ਪ੍ਰੈਡਿਕਟ ਕਰ ਲੈਂਦੇ ਹਾਂ ਤੇ ਸਾਨੂੰ ਲੱਗਦਾ ਹੈ ਕਿ ਕੁਝ ਵੀ ਹੋ ਨਹੀਂ ਸਕਦਾ। ਅਸੀਂ ਉਮੀਦ ਛੱਡ ਦਿੰਦੇ ਹਾਂ, ਅਸੀਂ ਆਸਾਂ ਛੱਡ ਦਿੰਦੇ ਹਾਂ। ਸਾਨੂੰ ਲੱਗਦਾ ਹੈ ਕਿ ਜੋ ਹਾਲਾਤ ਸਾਡੇ ਅੱਜ ਨੇ, ਸ਼ਾਇਦ ਕੁਝ ਸਮੇਂ ਬਾਅਦ ਵੀ ਸਾਡੇ ਉਹੀ ਰਹਿਣਗੇ। ਇਹ ਭੁੱਲ ਜਾਂਦੇ ਹਾਂ ਕਿ ਅਸੀਂ ਸਿਰਫ ਓਨੀ ਕੁ ਚੀਜ਼ ਦੇਖ ਸਕਦੇ ਹਾਂ ਜਿੰਨੀ ਕੁ ਚੀਜ਼ ਸਾਡੇ ਅੱਖਾਂ ਸਾਹਮਣੇ ਹੈ। ਜੋ ਚੀਜ਼ਾਂ ਸਾਡੀ ਅੱਖਾਂ ਤੋਂ ਪਰੇ ਹੋ ਰਹੀਆਂ ਨੇ, ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਅੰਦਾਜ਼ਾ ਹੀ ਨਹੀਂ ਹੁੰਦਾ। ਤੇ ਕੁਝ ਅਜਿਹਾ ਵੀ ਹੁੰਦਾ ਆ ਜੋ ਸਾਡੇ ਹੱਕਾਂ ਵਿੱਚ ਸਾਡੀ ਅੱਖਾਂ ਦੇ ਓਹਲੇ ਹੋ ਰਿਹਾ ਹੁੰਦਾ ਆ ਤੇ ਅਸੀਂ ਉਸ ਪਾਵਰ ਨੂੰ ਅੰਡਰ ਐਸਟੀਮੇਟ ਕਰ ਦਿੰਦੇ ਹਾਂ। ਉਹ ਅੱਜ ਤੇ ਉਸ ਸਮੇਂ ਦੇ ਵਿੱਚ ਜੋ ਗੈਪ ਹੁੰਦਾ ਆ, ਉਹਦੇ ਵਿੱਚ ਕੀ ਕੀ ਪੋਸਿਬਿਲਿਟੀਜ਼ ਹੋ ਸਕਦੀਆਂ ਨੇ, ਉਹ ਪੋਸਿਬਿਲਿਟੀਜ਼ ਨੂੰ ਅਸੀਂ ਬਿਲਕੁਲ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਇਸ ਲਈ ਉਸ ਪੰਡਤ ਨੇ ਬਿਲਕੁਲ ਸਹੀ ਕਿਹਾ ਸੀ ਕਿ ਸਮੇਂ ਦੇ ਵਿੱਚ ਆਸ ਤੇ ਉਮੀਦ ਦੇ ਤੱਤ ਹੁੰਦੇ ਨੇ। ਕਿ ਅਸੀਂ ਆਸਾਂ ਤੇ ਉਮੀਦਾਂ ਨੂੰ ਆਪਣੇ ਅੰਦਰ ਹਮੇਸ਼ਾ ਜਿਉਂਦੇ ਰੱਖੀਏ। ਕਿਸੇ ਟਾਈਮ ਕੁਝ ਵੀ ਹੋ ਸਕਦਾ ਹੈ, ਕੁਝ ਵੀ ਹੋ ਸਕਦਾ ਹੈ, ਮੀਨਸ ਕੁਝ ਵੀ ਹੋ ਸਕਦਾ ਹੈ। ਇਸ ਦੁਨੀਆ ਦੇ ਵਿੱਚ ਹਰ ਚੀਜ਼ ਪੋਸੀਬਲ ਹੈ, ਹਰ ਚੀਜ਼ ਮੀਨਸ ਹਰ ਚੀਜ਼ ਪੋਸੀਬਲ ਹੈ। ਸ਼ਰਤ ਇਹ ਹੈ ਕਿ ਤੁਹਾਨੂੰ ਯਕੀਨ ਹੋਣਾ ਚਾਹੀਦਾ ਹੈ ਕਿ ਕੁਝ ਵੀ ਹੋ ਸਕਦਾ ਹੈ।